ਪੋਨੀ ਜਿਹੜੀ ਆਪਾਂ ਨੇ ਜੋ ਛੋਟੀ ਰੱਖੀ ਆ, ਉਹ ਅਗਲਾ ਆ ਕੇ ਬਹੁਤ ਟੀਚਰਾਂ ਕਰਦਾ ਵੀ ਕੀ ਖੱਚਰ ਜੀ ਰੱਖੀ ਆ। ਬਹੁਤ ਵੀਰ ਕਹਿੰਦੇ ਆ ਵੀ ਹਨਾ ਵੀ ਬਚ ਕੇ, ਪਰ ਮੈਨੂੰ ਇੰਨਾ ਰੱਬ ਜਿੱਡਾ ਮਾਣ ਆ ਉਹਦੇ ਉੱਤੇ।
ਜਾਂ ਹੂੰ
ਤੇ ਚਾਹੇ ਆਲੇ ਦੁਆਲੇ ਵੀਰੇ ਹਰਮਨ 50 ਬੰਦੇ ਖੜੇ ਹੋਣ, ਆਪਾਂ ਕਰਾਂਗੇ ਸਟੰਟ, ਤੇ ਉਦੋਂ ਬਾਅਦ 50 ਬੰਦੇ ਖੜੇ ਹੋਣ ਜਾਂ 50,000 ਬੰਦੇ ਖੜੇ ਹੋਣ, ਪਰ ਉਹਨੇ ਅੱਜ ਤੱਕ ਆਪਣੀ ਇੱਜ਼ਤ ਬਹੁਤ ਰੱਖੀ ਆ, ਕਦੇ ਕੋਈ ਗਲਤ ਹਰਕਤ ਨਹੀਂ ਕੀਤੀ।
ਹੂੰ
ਘੋੜੀ ਅਸਲ ਵਿੱਚ ਮਾਲਕ ਦੀ ਸੇਵਾ ਬਹੁਤ ਕਰਦੀ ਆ। ਹੁਣ ਜੇ ਆਪਾਂ ਕਹੀਏ ਆਪਾਂ ਇਹਨਾਂ ਨੂੰ ਪਾਲਦੇ ਆ, ਇਹ ਆਪਾਂ ਨੂੰ ਪਾਲਦੀ ਆ।
ਹੂੰ ਹੂੰ
ਹੁਣ ਲਾ ਲਓ ਜੀ ਘੋੜੀ ਤਾਂ ਇੰਨੀ ਕੁ ਵਫਾਦਾਰ ਆ, ਜੇ ਇੱਕ ਸਵਾਰ ਘੋੜੀ 'ਤੇ ਡੇਲੀ ਸਵਾਰੀ ਕਰੇ, ਜਦੋਂ ਘੋੜੀ ਰਸਤੇ 'ਚੋਂ ਮੁੜਨ ਲੱਗ ਜੇ ਘਰ ਵੱਲ ਨੂੰ, ਆਪਾਂ ਧੱਕਾ ਕਰੀਏ ਉਹਨੂੰ, ਉਹ ਜਾਣੀ ਕਿ ਮਾਲਕ ਨੂੰ ਸੁਨੇਹਾ ਦਿੰਦੀ ਆ ਵੀ ਅੱਜ ਖਤਰਾ ਕੁਛ ਅੱਗੇ ਹੋਣਾ ਜਾਂ ਕੋਈ ਚੀਜ਼ ਘਟਨਾ ਵਾਪਰਨੀ ਆ, ਵੀ ਆਪਾਂ ਘਰੇ ਚੱਲਦੇ ਹਾਂ।
ਹੂੰ ਹੂੰ
ਆਪਣੇ ਕੋਲੇ ਹੁਣ ਟੋਟੋਇਸ ਵੀ ਨੇ, ਕੱਛੂ ਕੁੰਮੇ, ਸਟੰਟ ਦੇ ਵੇਲੇ ਵੀ ਆਪਾਂ ਉਹਨਾਂ ਨੂੰ ਯੂਜ਼ ਕਰਦੇ ਹਾਂ।
ਹੂੰ ਹੂੰ।
ਉਹ ਜਦੋਂ ਆਪਾਂ ਸਟੰਟ ਕਰਨ ਲੱਗਦੇ, ਜੇ ਉਹਨਾਂ ਨੂੰ ਆਹ ਤਿੰਨ ਉਂਗਲਾਂ 'ਤੇ ਰੱਖ ਲੈਂਦੇ ਹਾਂ ਵੀਰੇ, ਉਹਨੇ ਜਦੇ ਪੈਰ ਹਿਲਾਉਣ ਲੱਗ ਜਾਣੇ ਆ। ਜੇ ਤੁਸੀਂ ਰੱਖ ਲਓਗੇ, ਉਹ ਇੰਨੇ ਪੱਕੇ ਪੈਰ ਭੋਰਾ ਨਹੀਂ ਕੱਢਣਾ ਉਹਨਾਂ ਨੇ।
ਬਾਈ ਜੀ, ਤੁਸੀਂ ਸਟੰਟ ਵਗੈਰਾ ਪਹਿਲਾਂ ਬਹੁਤ ਕਰਦੇ ਸੀ, ਹੁਣ ਘੱਟ ਗਿਆ, ਉਹਦਾ ਕੀ ਕਾਰਨ ਹੈ? ਬਾਈ ਜੀ, ਤੁਸੀਂ ਕਿਹੜੀ ਨਸਲ ਨੂੰ ਸਭ ਤੋਂ ਜ਼ਿਆਦਾ ਪਸੰਦ ਕਰਦੇ ਹੋ?
ਵੈਸੇ ਤਾਂ ਜੀ ਜਦੋਂ ਚੀਜ਼ ਕੋਈ ਵੀ ਆ ਗਈ ਘਰੇ, 2 ਦਿਨਾਂ 'ਚ ਹੀ ਅਟੈਚਮੈਂਟ ਹੋ ਜਾਂਦੀ ਹੈ ਸਾਰੀਆਂ। ਹਾਂਜੀ ਵੀਰੇ, ਸ਼ੌਂਕ ਨਾਲ ਜਿਹੜੀ ਚੀਜ਼ ਲਿਆਂਦੀ ਸਾਰੀ ਆਪਾਂ ਨੂੰ ਤਾਂ ਚੰਗੀਆਂ ਲੱਗਦੀਆਂ ਆਪਣੇ ਲਈ। ਆਪਣੇ ਕੋਲ ਹੁਣ ਤੁਸੀਂ ਦੇਖਿਆ ਪੋਨੀ ਵੀ ਆ, ਚੰਬੀ, ਮਾਰਵਾੜੀ, ਨੁਕਰੇ ਸਾਰੀ ਆ।
ਹੂੰ
ਪੋਨੀ ਜਿਹੜੀ ਆਪਾਂ ਨੇ ਜੋ ਛੋਟੀ ਰੱਖੀ ਆ, ਉਹ ਅਗਲਾ ਆ ਕੇ ਬਹੁਤ ਟੀਚਰਾਂ ਕਰਦਾ ਵੀ ਕੀ ਖੱਚਰ ਜੀ ਰੱਖੀ ਆ।
ਹੂੰ
ਯਾਨੀ ਕਿ ਜਿਹਨੂੰ ਪਤਾ ਇਸ ਬਰੀਡ ਬਾਰੇ ਜੀ, ਉਹਨੂੰ ਪਤਾ। ਹੁਣ ਬੱਚੇ ਛੋਟੇ ਛੋਟੇ ਜੇ 2-2 3-3 ਸਾਲ ਲਈ ਸਕੂਲਾਂ ਦੇ ਵਿੱਚ ਆ ਜੋ ਸਟੱਡੀ ਕਰਦੇ, ਉਹ ਡਰਦੇ ਆ ਵੱਡੀ ਘੋੜੀ ਤੋਂ।
ਹੂੰ।
ਮੈਂ ਉਹਨਾਂ ਵਾਸਤੇ ਸਪੈਸ਼ਲ ਰੱਖੀ ਆ ਵੀ ਛੋਟੇ ਬੱਚਿਆਂ ਦਾ ਪਹਿਲਾਂ ਉਹਦੇ ਉੱਤੇ ਆਪਾਂ ਟ੍ਰੇਨਿੰਗ ਦਿੰਦੇ ਹਾਂ ਅਤੇ ਫਿਰ ਆਪਾਂ ਵੱਡੀ ਘੋੜੀ 'ਤੇ ਟ੍ਰੇਨਿੰਗ ਦਿੰਦੇ ਹਾਂ।
ਟ੍ਰੇਨਿੰਗ ਬਾਈ ਇੱਥੇ ਕਰਦੇ ਹੋ ਟ੍ਰੇਨਿੰਗ ਜਾਂ ਸਕੂਲਾਂ ਕਾਲਜਾਂ 'ਚ ਜਾਂਦੇ ਹੋ, ਕਿੱਦਾਂ?
ਅਤੇ ਹੁਣ ਤਾਂ ਜੀ ਜਦੋਂ ਆਪਣਾ ਫਾਰਮ ਹਾਊਸ ਸਾਰਾ ਬਣ ਗਿਆ, ਫਿਰ ਤਾਂ ਆਪਾਂ ਇੱਥੇ ਹੀ ਕਲੱਬ ਕਰ ਲੈਣਾ ਵੀਰੇ।
ਹੂੰ ਹੂੰ
ਅਤੇ ਹੁਣ ਸਮਾਣੇ ਤੋਂ ਵੀ ਆਪਣੇ ਕੋਲੇ ਸੰਡੇ ਨੂੰ ਉਰੇ ਆਉਂਦੇ ਆ 4-5 ਬੱਚੇ।
ਹੂੰ
ਅਤੇ ਜਿਵੇਂ ਸਕੂਲ ਦੇ ਵਿੱਚ ਕੈਰੀਅਰ ਡਿਫੈਂਸ ਸਕੂਲ ਰੱਖੜੇ ਹੋ ਗਿਆ, ਮੈਲਸਟੋਨ ਸਕੂਲ ਪਟਿਆਲੇ ਜਾਂ SRS school ਸਮਾਣੇ।
ਹੂੰ
ਹੁਣ ਅੱਜ ਕੱਲ੍ਹ ਬੁੱਢਾ ਦਲ ਸਕੂਲ ਦੇ ਵਿੱਚ ਵੀ ਆਪਾਂ ਨੇ ਹੁਣ ਸਟਾਰਟਿੰਗ ਕਰ ਦੇਣੀ ਆ ਤੋਂ ਪੇਪਰਾਂ ਤੋਂ ਬਾਅਦ।
ਹੂੰ ਹੂੰ
ਅਤੇ ਉਹ ਜਿਵੇਂ ਹੁਣ ਵੀਰੇ ਇਹ ਚੀਜ਼ ਮੈਂ ਸੋਚੀ ਸੀ, ਜਿਵੇਂ PPS school ਹੋ ਗਿਆ ਜੀ ਨਾਭੇ, ਉੱਥੇ ਉਹਨਾਂ ਦੇ ਆਲਰੇਡੀ ਘੋੜੇ ਰੱਖੇ ਹੋਏ ਆ, ਬਹੁਤ ਪੁਰਾਣੇ ਘੋੜੇ ਰੱਖੇ ਹੋਏ ਆ।
ਹੂੰ ਹੂੰ
ਅਤੇ ਹਰਮਨ ਵੀਰੇ ਇੱਥੇ ਆਪਣਾ YPS ਹੋ ਗਿਆ ਪਟਿਆਲੇ ਜੀ।
ਹੂੰ
ਅਤੇ ਉਹ ਚੀਜ਼ ਅਸੀਂ ਦੇਖਣੀ ਵੀ ਮੈਂ ਕਾਲੀ ਵੀਰ ਨਾਲ ਸਲਾਹ ਕਰਨੀ ਵੀ ਵੀਰੇ ਆਪਾਂ ਵੀ ਕਿਉਂ ਨਾ ਇਹ ਚੀਜ਼ ਤੋਰੀਏ ਵੀ ਛੋਟੇ ਬੱਚਿਆਂ ਦਾ ਵੀ ਆਪਾਂ ਸ਼ੌਂਕ ਉਹਨਾਂ ਨੂੰ ਵੀ ਪਾਈਏ, ਵੀ ਅੱਜ ਕੱਲ੍ਹ ਵੱਡੇ ਤੁਹਾਨੂੰ ਪਤਾ ਜੀ ਮਾੜੇ ਰਾਹ ਕਿੰਨੇ ਤੁਰ ਰਹੇ ਨੇ ਮੁੰਡੇ, ਹੈ ਨਾ ਜੀ।
ਹੂੰ ਹੂੰ
ਅਤੇ ਮੈਂ ਸੋਚਿਆ ਵੀ ਆਹ ਚੀਜ਼ ਦਾ ਆਪਾਂ ਕਰੇਜ਼ ਪਾਈਏ।
ਹੂੰ
ਫਿਰ ਅਸੀਂ ਟਰੈਕਟਰ ਟਰਾਲੀ ਦੇ ਵਿੱਚ ਘੋੜੀਆਂ ਲੈ ਕੇ ਜਾਣੀਆਂ ਜੀ, ਪਹਿਲਾਂ ਸਕੂਲ ਦੇ ਵਿੱਚ ਜਾ ਕੇ ਉਹਨਾਂ ਨੂੰ ਬੱਚਿਆਂ ਨੂੰ ਡੈਮੋ ਦੇਣੀ।
ਹੂੰ
ਬਹੁਤ ਔਖੇ, ਜਾਣੀ ਕਿ ਸਕੂਲ ਵਾਲੇ ਵੀ ਇਹ ਚੀਜ਼ ਨੂੰ ਅਲਾਓ ਨਹੀਂ ਕਰਦੇ ਸੀ ਵੀ ਪਤਾ ਨਹੀਂ ਬੱਚਿਆਂ ਦੇ ਸੱਟ ਨਾ ਮਾਰਨ ਘੋੜੀਆਂ ਜਾਂ ਕਿਸੇ ਦੇ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚ ਜੇ।
ਹੂੰ
ਫਿਰ ਮੈਂ ਉਹਨਾਂ ਨੂੰ ਬਹੁਤ ਔਖਾ ਸਮਝਾਇਆ ਵੀ ਨਹੀਂ, ਜਿਹੜੀਆਂ ਆਪਣੇ ਕੋਲੇ ਘੋੜੀਆਂ ਨੇ ਬਹੁਤ ਸ਼ਾਂਤ ਸੁਭਾਅ ਦੀਆਂ ਨੇ, ਵੀ ਤੁਸੀਂ ਇੱਕ ਵਾਰੀ ਮੈਨੂੰ ਡੈਮੋ ਦੇਣ ਦਿਓ ਬੱਚਿਆਂ ਨੂੰ, ਵੀ ਉਸ ਤੋਂ ਬਾਅਦ ਕੀ ਰਿਸਪੌਂਸ ਆਊ ਤੁਹਾਨੂੰ ਆਪੇ ਪਤਾ ਲੱਗ ਜਾਣਾ।
ਹੂੰ
ਅਤੇ ਸਭ ਤੋਂ ਪਹਿਲਾਂ ਜੀ ਬੱਚਿਆਂ ਨੂੰ ਜਾ ਕੇ ਡੈਮੋ ਦਿੱਤੀ ਅਤੇ ਉਹਨਾਂ ਨੂੰ ਵੀ ਜਾਣੀ ਕਿ ਸਕੂਲ ਵਾਲਿਆਂ ਨੂੰ ਵੀ ਹਾਂ ਬੱਚੇ ਬਹੁਤ ਜਾਣੀ ਕਿ ਇਸ ਚੀਜ਼ ਨੂੰ ਰਿਸਪੌਂਸ ਵਧੀਆ ਦੇਣ ਲੱਗ ਗਏ। ਫਿਰ ਅੱਗੇ ਨਾ ਅੱਗੇ ਆਪਣਾ ਹੋਰ ਸਕੂਲਾਂ ਦੇ ਵਿੱਚ ਬਹੁਤ ਜਾਣੀ ਕਿ ਵਧੀਆ ਬੱਚੇ ਸਿੱਖ ਰਹੇ ਆ ਹੁਣ।
ਅੱਗੇ ਆਪਾਂ ਸ਼ੋਅ ਜੰਪਿੰਗ, ਟੈਂਟ ਪੈਕਿੰਗ, ਜਿਵੇਂ ਚੰਡੀਗੜ੍ਹ ਹੁੰਦਾ ਜੀ ਜਾਂ PPS school ਦੇ ਬੱਚਿਆਂ ਨਾਲ ਅੱਗੇ ਇੱਦਾਂ ਕੰਪੀਟੀਸ਼ਨ ਕਰਵਾਇਆ ਕਰਾਂਗੇ।
ਇਹ ਚੀਜ਼ ਨੂੰ ਤੁਸੀਂ ਇੱਕ ਕਿੱਤੇ ਦੇ ਤੌਰ 'ਤੇ ਦੇਖਦੇ ਹੋ, ਸ਼ੌਂਕੀਆ ਤੌਰ 'ਤੇ ਜਾਂ ਲੈਗਜ਼ੀ ਦੇ ਤੌਰ 'ਤੇ ਦੇਖਦੇ ਹੋ?
ਇਹ ਤਾਂ ਜੀ ਇੱਕ ਤਾਂ ਵੀਰੇ ਸ਼ੌਂਕ ਆ ਜੀ, ਸ਼ੌਂਕ ਆ ਜੀ, ਸ਼ੌਂਕ ਦੇ ਨਾਲ ਹੀ ਬਿਜ਼ਨਸ ਆ।
ਹੂੰ।
ਜਿਹੜਾ ਬੰਦਾ ਸ਼ੌਂਕ ਨਾਲ ਰੱਖੂ ਇਹਨਾਂ ਨੂੰ, ਜੇ ਹੁਣ ਆਪਾਂ ਅੱਜ ਮੰਨ ਲਓ ਵੀ ਲੱਖ ਦੀ ਘੋੜੀ ਲੈਂਦਾ ਕੋਈ ਵੀ ਵਪਾਰੀ ਬੰਦਾ ਜਾਂ ਮੈਂ ਆ, ਲੱਖ ਦੀ ਘੋੜੀ ਲੈ ਲਈ ਜੀ ਆਪਾਂ, ਉਹਨੂੰ ਆਪਾਂ ਸੋਚ ਲਈ ਵੀ ਘਰੇ ਜਾ ਕੇ ਆਪਣੀ ਡੇਢ ਦੀ ਹੋ ਗਈ।
ਹੂੰ।
ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਆ ਘਾਟਾ ਸੋਚੋ।
ਹੂੰ।
ਜੇ ਆਪਾਂ ਉਹਨੂੰ ਦਿਲੋਂ ਲਾਵਾਂਗੇ ਵੀਰੇ, ਦਿਲੋਂ ਉਹ ਅੱਗੇ ਜਾ ਕੇ 2 ਰੁਪਈਏ ਦੇਊਗੀ।
ਹੂੰ।
ਹੁਣ ਜੇ ਆਪਾਂ ਪਹਿਲੀ ਵਾਧਾ ਵਾਧਾ ਸੋਚਣ ਲੱਗ ਗਏ, ਉਹ ਕਦੇ ਨਹੀਂ। ਹੁਣ ਅਸੀਂ ਥੈਰੋ ਘੋੜੀ ਲੈ ਕੇ ਆਏ ਸੀਗੇ ਅਤੇ ਹਜੇ ਆਈ ਨੂੰ 3 ਦਿਨ ਹੋਏ ਸੀਗੇ, ਉਹ ਦੀਵਾਲੀ ਵਾਲੇ ਦਿਨ ਉਹਦੀ ਡੈਥ ਹੋ ਗਈ।
ਹੂੰ। ਹੂੰ। ਹੂੰ।
ਅਤੇ ਮੇਰੇ ਡੈਡੀ ਯਾਰ ਮੈਂ ਇੱਦਾਂ ਮਤਲਬ ਅਸੀਂ ਬੈਠੇ, ਸਾਡੇ ਹੱਥਾਂ ਦੇ ਵਿੱਚ ਉਹਦੀ ਜਾਨ ਨਿਕਲਦੀ ਹੈ ਅਤੇ ਬਹੁਤ ਜਾਣੀ ਕਿ ਉਹ ਚੀਜ਼ ਨੂੰ ਹਾਂ ਦੇਖਿਆ ਨਹੀਂ ਜਾਂਦਾ ਜੀ, ਮਨ ਭਰ ਆਉਂਦਾ।
ਦੁੱਖ ਹੁੰਦਾ। ਹੂੰ।
ਅਤੇ ਫਿਰ ਵੀ ਪਰ ਕੋਈ ਵੀ ਚੀਜ਼ ਆ ਪਹਿਲਾਂ ਦਿਲੋਂ ਸੇਵਾ ਕਰਾਂਗੇ ਤਾਂ ਘਰ ਭਰ ਦਿੰਦੇ ਨੇ, ਭਾਗਾਂ ਵਾਲੀਆਂ ਹੁੰਦੀਆਂ ਨੇ ਘੋੜੀਆਂ, ਕਰਮ ਵਾਲੇ ਦੀ ਘਰੇ ਜਾਂਦੀਆਂ ਨੇ ਜੀ।
ਬਾਈ ਜੀ, ਤੁਸੀਂ ਸਟੰਟ ਵਗੈਰਾ ਪਹਿਲਾਂ ਬਹੁਤ ਕਰਦੇ ਸੀ, ਹੁਣ ਘੱਟ ਗਿਆ, ਉਹਦਾ ਕੀ ਕਾਰਨ ਹੈ? ਕੋਈ ਸੱਟ ਫੇਟ ਲੱਗੀ ਕਦੀ ਜਾਂ?
ਉਹ ਨਹੀਂ ਨਹੀਂ ਵੀਰੇ, ਉਹ ਨਾ ਹਰਮਨ ਵੀਰੇ ਜਿਹੜੀ ਆਪਣੀ ਮੇਨ ਘੋੜੀ ਆ ਗਈ ਪਵਨ, ਪੁਰਾਣੀ ਘੋੜੀ, ਅਤੇ ਜਿਹੜੀ ਛੋਟੀ ਜਿਹੀ ਪਾਲ ਸੀ, ਉਹਦੇ ਬੱਚੇ ਆਪਣੇ ਕੋਲੇ ਬਹੁਤ ਆ ਗਏ।
ਹੂੰ।
ਪਹਿਲਾਂ ਬਸ਼ੇਰੀਆਂ, ਉਹ ਕਰਮ ਵਾਲੀ ਸੂੰਦੀ ਬਸ਼ੇਰੀਆਂ ਜਿੰਨੀਆਂ ਵੀ ਉਹਨੇ ਦਿੱਤੀਆਂ ਨੇ, ਅਤੇ ਬਸ਼ੇਰੀਆਂ ਪਹਿਲਾਂ ਮੈਂ ਉਹਦੀਆਂ ਸੇਲ ਕਰ ਦਿੰਦਾ ਸੀ।
ਹੂੰ।
ਅਤੇ ਫਿਰ ਜਦੋਂ ਯਾਨੀ ਕਿ Instagram 'ਤੇ ਵਧੀਆ ਉਹਦੇ ਸਟੰਟ ਵਾਇਰਲ ਹੋਣ ਲੱਗ ਗਏ, ਇੱਕ ਅਲੱਗ ਜਿਹਾ ਚੀਜ਼ ਆ ਗਈ ਹੈ ਨਾ, ਵੀ ਲੋਕਾਂ ਨੂੰ ਹੁੰਦਾ ਸੀਗਾ ਸਾਰਿਆਂ ਨੂੰ ਵੀ ਘੋੜੀਆਂ ਮਾਰਦੀਆਂ ਨੇ, ਅਤੇ ਅਸੀਂ ਉਹਦੇ ਪਿੱਛੇ ਦੀ ਲੰਘਣਾ, ਪਿੱਛੋਂ ਦੀ ਚੜ੍ਹਨਾ, ਮੇਲਿਆਂ 'ਚ ਜਾਣ ਲੱਗ ਗਏ।
ਹੂੰ। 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 ਹੂੰ।
ਅਤੇ ਉਹ ਚੀਜ਼ਾਂ ਨੂੰ ਦੇਖ ਕੇ ਜੀ ਬਹੁਤ ਨਵੇਂ ਮੁੰਡਿਆਂ ਦਾ ਸ਼ੌਂਕ ਉੱਠਿਆ ਵੀ ਹਾਂ ਵੀ ਇਹ ਚੀਜ਼ ਬਹੁਤ ਵਧੀਆ, ਵੀ ਮਾਰਦੀ ਨਹੀਂ ਹੈਗੀ। ਉਹ ਕਹਿ ਦਿੰਦਾ ਵੀ ਪੁਲਿਸ ਦੀ ਅਗਾੜੀ ਘੋੜੀ ਦੀ ਪਿਛਾੜੀ, ਜਿੰਨਾ ਬਚੋ ਉਨਾ ਥੋੜ੍ਹਾ। ਅਤੇ ਉਹ ਚੀਜ਼ਾਂ ਕਰਕੇ ਕਹਾਵਤਾਂ ਸੁਣ ਸੁਣ ਲੋਕ ਡਰੇ ਪਏ ਸੀਗੇ।
ਹੂੰ।
ਉਹ ਘੋੜੀ ਨੇ ਜੀ ਆਪਣੇ ਕੋਲੇ ਬੱਚੇ ਦਿੱਤੇ, ਪਹਿਲਾਂ ਮੈਂ ਸੇਲ ਕਰਤੇ, ਉਹਦੀ ਬੱਚੀ ਇੱਕ ਜੁਗਨੀਰ ਲਾ ਲਈ।
ਹੂੰ।
ਅਤੇ ਜਿਹੜਾ ਹੁਣ ਸਟੰਟ ਵੀ ਆਪਾਂ ਕਰਦੇ ਨਹੀਂ, ਉਹਦਾ ਕਾਰਨ ਕੀ ਹੈ ਜੀ, ਪਿਛਲੀ ਵਾਰ ਆਪਣੀ ਘੋੜੀ 1.5 ਮਹੀਨਾ ਪਹਿਲਾਂ ਸੂਪੀ ਸੀਗੀ ਅਤੇ ਉਹਦੇ ਬੱਚੇ ਦੀ ਨਾ ਵੀਰੇ ਡੈਥ ਹੋ ਗਈ ਸੀਗੀ।
ਹੂੰ। ਹੂੰ।
ਉਹਦੇ ਕਰਕੇ ਫਿਰ ਅਸੀਂ ਹੁਣ ਘਟਾ ਰੱਖਿਆ ਸਟੰਟ। ਜਦੋਂ ਘੋੜੀ ਗੱਭਣ ਰਹਿ ਗਈ ਉਹ, ਫਿਰ ਤਾਂ ਅਸੀਂ ਮਤਲਬ ਬਹੁਤ 40-50 ਮੇਲਿਆਂ ਨੂੰ ਜਵਾਬ ਵੀ ਦਿੱਤਾ ਅਤੇ ਬਹੁਤ ਵੀਰ ਗੁੱਸੇ ਹੋਏ ਹੈ ਨਾ। ਅਤੇ ਉਹਨਾਂ ਨੇ ਫਿਰ ਉਸ ਤੋਂ ਬਾਅਦ ਹੁਣ ਬੱਚੀ ਆਈ ਆਪਣੇ ਕੋਲੇ, ਹੁਣ ਯਾਨੀ ਕਿ ਉਹ ਚੀਜ਼ ਆਪਾਂ ਰੈਗੂਲਰ ਦੁਬਾਰਾ ਕਰ ਦੇਣੀ ਆ।
ਇਹ ਜਿਹੜਾ ਤੁਸੀਂ ਅਖਾਣ, ਇਹ ਤਾਂ ਤੁਹਾਡੇ ਬਾਪੂ ਜੀ ਨੇ ਵੀ ਸਾਨੂੰ ਸੁਣਾ ਕੇ ਡਰਾ ਤਾ, ਸਗੋਂ ਅਸੀਂ ਤਾਂ ਫੋਟੋਆਂ ਖਿਚਾਉਣ ਤੋਂ ਡਰਦੇ ਸੀ।
ਅੱਛਾ ਅੱਛਾ ਜੀ। ਬਸ ਕਈ ਵਾਰੀ ਜਾਨਵਰ ਓਪਰਾ ਕਰ ਜਾਂਦਾ ਪਹਿਲਾਂ, ਜਦੋਂ ਆਪਾਂ ਵਿੱਚ ਰਹਿੰਦੇ ਹਾਂ, ਉਹਨਾਂ ਨੂੰ ਦਾਣਾ ਪਾਣੀ ਦਿੰਦੇ ਹਾਂ, ਉਹਨਾਂ ਨੂੰ ਫੀਲ ਹੋਣ ਲੱਗ ਜਾਂਦਾ, ਫਿਰ ਕੁਛ ਨਹੀਂ ਕਹਿੰਦੇ ਘੋੜੇ।
ਹੂੰ। ਹੂੰ। ਇਮੋਸ਼ਨਲ ਪੱਖੋਂ ਇਹ ਜਾਨਵਰ ਬਾਰੇ ਕਿੱਦਾਂ ਦਾ ਵਿਵਹਾਰ ਆ? ਇਮੋਸ਼ਨਲ ਹੁੰਦੇ ਆ ਜਾਨਵਰ ਜਾਂ ਕਿੱਦਾਂ ਵਿਚਰਦੇ ਆ ਤੁਹਾਡੇ 'ਚ?
ਵਿਚਰਦੇ ਆ ਜਦੋਂ ਜੀ ਆਪਾਂ ਇਹਨਾਂ ਦੀ ਸੇਵਾ ਕਰਦੇ ਹਾਂ, ਦਿਲੋਂ ਸੇਵਾ ਕਰਦੇ ਹਾਂ, ਫਿਰ ਤਾਂ ਯਾਨੀ ਕਿ ਇਹ ਵੀ ਆਪਾਂ ਨੂੰ ਸਮਝਣ ਲੱਗ ਜਾਂਦੇ ਆ।
ਹੂੰ।
ਹੁਣ ਪਿੱਛੇ ਜੇ ਬਹੁਤ ਵੀਡੀਓ ਉਦੋਂ ਵਾਇਰਲ ਹੋਈ, ਜੁਗਨੀ ਨੂੰ ਮੈਂ ਕਹਿੰਦਾ ਸੀ ਪੁੱਤ ਸੱਜਾ ਪੈਰ ਚੱਕ, ਖੱਬਾ ਪੈਰ ਚੱਕ, ਉਹਨੇ ਉੱਦਾਂ ਹੀ ਚੱਕੀ ਜਾਣਾ, ਮੋਢਿਆਂ 'ਤੇ ਆਪਣੀ ਘੋੜੀ ਚੜ੍ਹਨੀ, ਸਾਰਾ ਕੁਛ, ਯਾਨੀ ਕਿ ਇਹਨਾਂ ਨੂੰ ਟਾਈਮ ਦੇਣਾ ਪੈਂਦਾ ਵੀਰੇ।
ਹੂੰ। ਸੇਫ ਆ ਬਈ ਇਹ ਸਾਰਾ ਕੁਛ, ਕਿਉਂਕਿ ਬਹੁਤ ਵੱਡੇ ਵੱਡੇ ਸਟੰਟ ਕਰਦੇ ਹੋ ਤੁਸੀਂ।
ਹਾਂ ਬਿਲਕੁਲ ਜੀ।
ਕਦੀ ਕੋਈ ਸੱਟ ਫੇਟ ਜਾਂ?
ਬਹੁਤ ਵੀਰ ਕਹਿੰਦੇ ਆ ਜੀ ਹੈ ਨਾ ਵੀ ਬਚ ਕੇ, ਪਰ ਮੈਨੂੰ ਇੰਨਾ ਰੱਬ ਜਿੱਡਾ ਮਾਣ ਆ ਉਹਦੇ ਉੱਤੇ।
ਹੂੰ
ਅਤੇ ਚਾਹੇ ਆਲੇ ਦੁਆਲੇ ਵੀਰੇ ਹਰਮਨ 50 ਬੰਦੇ ਖੜ੍ਹੇ ਹੋਣ, ਆਪਾਂ ਕਰਾਂਗੇ ਸਟੰਟ, ਅਤੇ ਉਦੋਂ ਬਾਅਦ 50 ਬੰਦੇ ਖੜ੍ਹੇ ਹੋਣ ਜਾਂ 50,000 ਬੰਦੇ ਖੜ੍ਹੇ ਹੋਣ, ਪਰ ਉਹਨੇ ਅੱਜ ਤੱਕ ਆਪਣੀ ਇੱਜ਼ਤ ਬਹੁਤ ਰੱਖੀ ਆ।
ਹੂੰ
ਕਦੇ ਕੋਈ ਗਲਤ ਹਰਕਤ ਨਹੀਂ ਕੀਤੀ। ਮੈਂ ਨੀਚੇ ਪਿਆ ਘੋੜੀ ਦੇ, ਕੋਈ ਦਾਬ ਨਹੀਂ ਦਿੱਤੀ ਛਾਤੀ 'ਤੇ, ਫੇਸ 'ਤੇ, ਉਹਦਾ ਮੂੰਹ ਦੇ ਵਿੱਚ ਉਰੇ ਖੁਰ ਰਖਾਉਣਾ, ਮੱਥੇ 'ਚ ਖੁਰ ਰਖਾਉਣਾ, ਅੱਖਾਂ 'ਤੇ ਖੁਰ ਰਖਾਉਣਾ, ਉਹਨੇ ਇੱਦਾਂ ਦੇ ਕਦੇ ਵੀ ਉਹ ਨਹੀਂ ਕੀਤਾ ਹੈਗਾ।
ਘੋੜੀ ਬਾਰੇ ਸੁਣਿਆ ਜਾਂਦਾ ਖਤਰਾ ਪਛਾਣ ਜਾਂਦੀ ਆ, ਹੈ ਇਹ ਗੱਲ?
ਘੋੜੀ ਅਸਲ ਵਿੱਚ ਮਾਲਕ ਦੀ ਸੇਵਾ ਬਹੁਤ ਕਰਦੀ ਆ। ਹੁਣ ਜੇ ਆਪਾਂ ਕਹੀਏ ਆਪਾਂ ਇਹਨਾਂ ਨੂੰ ਪਾਲਦੇ ਹਾਂ, ਇਹ ਆਪਾਂ ਨੂੰ ਪਾਲਦੀ ਆ।
ਹੂੰ ਹੂੰ
ਹੁਣ ਲਾ ਲਓ ਜੀ ਘੋੜੀ ਤਾਂ ਇੰਨੀ ਕੁ ਵਫਾਦਾਰ ਆ, ਜੇ ਇੱਕ ਸਵਾਰ ਘੋੜੀ 'ਤੇ ਡੇਲੀ ਸਵਾਰੀ ਕਰੇ। ਹੁਣ ਆਪਣੀ ਪਵਨ ਆ, ਮੈਂ ਸਾਰਿਆਂ ਨੂੰ ਚੈਲੰਜ ਵੀ ਕਰਦਾ ਵੀ ਕੋਈ ਆ ਕੇ ਉਹਨੂੰ ਰੱਸਾ ਪਾ ਲਓ। ਉਹ ਰੱਸਾ ਕਿਉਂਕਿ ਉਹ ਇੱਕ ਮਾਲਕ ਦੀ ਆ, ਉਹ ਮੇਰੇ 'ਤੇ ਧੀਜੀ ਹੋਈ ਆ, ਮੈਂ ਉਹਨੂੰ ਖੋਲ੍ਹਦਾ ਬੰਨ੍ਹਦਾ, ਮੈਂ ਹੋਰ ਆਪਣੇ ਹੋਰ ਵੀ ਘੋੜੀਆਂ ਦੀ ਸੇਵਾ ਕਰਦੇ ਆ ਮੁੰਡੇ, ਅਤੇ ਹੋਰ ਉਹਨੂੰ ਕੋਈ ਨਹੀਂ ਵੀਰੇ ਖੋਲ੍ਹਦਾ।
ਹੂੰ ਤੁਹਾਡੇ ਤੋਂ ਬਿਨਾਂ ਤਗੜੇ ਤੋਂ ਤਗੜਾ ਘੋੜਸਵਾਰ ਸਵਾਰੀ ਨਹੀਂ ਕਰ ਸਕਦਾ?
ਹਾਂਜੀ, ਸਵਾਰੀ ਬਿਲਕੁਲ ਕਰ ਸਕਦਾ ਜੀ, ਪਰ ਜਿਹੜੀ ਗੱਲ ਆ ਵੀ ਅੰਦਰ ਘੋੜੀ ਖੜ੍ਹੀ ਆ, ਹੁਣ ਜਿਹੜੀ ਚਾਲ ਉਹਨੂੰ ਮੈਂ ਤੋਰਨਾ, ਉਹ ਚਾਲ ਕਿਸੇ ਕੋਲ ਨਹੀਂ ਤੋਰਨੀ ਉਹ।
ਹੂੰ ਹੂੰ ਹੂੰ
ਹਾਂ, ਯਾਨੀ ਕਿ ਇੰਨੀ ਕੁ ਵਫਾਦਾਰੀ ਉਹਦੇ ਵਿੱਚ। ਸਵਾਰੀ ਕਰ ਲਏ ਕੋਈ, ਜਦੋਂ ਮੈਂ ਲਗਾਮ ਪਾ ਕੇ ਦੇ ਦੂੰ ਸਵਾਰੀ ਕਰੂ, ਆਰਾਮ ਨਾਲ ਕਰਾਊਗੀ, ਪਰ ਜਿਹੜੀ ਉਹਨੇ ਮੈਨੂੰ ਆਨੰਦ ਦੇਣਾ ਉਹ ਦੂਜੇ ਨੂੰ ਨਹੀਂ ਦੇਣਾ।
ਹੋਰ ਬਾਈ ਕੀ ਪ੍ਰਚਲਿਤ ਚੀਜ਼ਾਂ ਇਹਨਾਂ ਬਾਰੇ, ਸਪੈਸ਼ਲ ਕੋਈ ਚੀਜ਼ ਜਿੱਦਾਂ ਖਤਰਾ ਪਛਾਣ ਜਾਂਦੀ ਆ ਤੇ ਰਾਹ ਨਹੀਂ ਭੁੱਲਦੀ?
ਖਤਰਾ ਵੀਰੇ ਹਰਮਨ ਬਿਲਕੁਲ ਜੀ, ਜਦੋਂ ਘੋੜੀ ਰਸਤੇ 'ਚੋਂ ਮੁੜਨ ਲੱਗ ਜੇ ਘਰ ਵੱਲ ਨੂੰ, ਆਪਾਂ ਧੱਕਾ ਕਰੀਏ ਉਹਨੂੰ, ਉਹ ਜਾਣੀ ਕਿ ਮਾਲਕ ਨੂੰ ਸੁਨੇਹਾ ਦਿੰਦੀ ਆ ਵੀ ਅੱਜ ਖਤਰਾ ਕੁਛ ਅੱਗੇ ਹੋਣਾ ਜਾਂ ਕੋਈ ਚੀਜ਼ ਘਟਨਾ ਵਾਪਰਨੀ ਆ, ਵੀ ਆਪਾਂ ਘਰੇ ਚੱਲਦੇ ਹਾਂ।
ਹੂੰ ਹੂੰ
ਉਹ ਚੀਜ਼ ਮੈਂ ਬਹੁਤ ਵਾਰੀ ਨੋਟ ਕੀਤੀ ਹੈ।
ਇਹ ਚੀਜ਼ ਇਹ ਮਹਿਸੂਸ ਕੀਤੀਆਂ ਤੁਸੀਂ ਚੀਜ਼ਾਂ?
ਬਿਲਕੁਲ ਜੀ, ਮੇਰੇ ਜਦੋਂ ਇੱਕ ਆ ਪਵਨ ਦੀ ਗੱਲ ਸੁਣ ਲਓ ਜੀ, ਆਪਾਂ ਖੇਤ ਮੈਂ ਚੱਲਿਆ ਸੀਗਾ, ਘੋੜੀ ਵਾਰੋ ਵਾਰੀ ਰਸਤੇ 'ਚ ਮੁੜੀ ਜਾਵੇ, ਉਹ ਮੈਂ ਚਲੋ ਉਹਨੂੰ ਘੂਰ ਕੇ ਲੈ ਗਿਆ, ਅੱਗੇ ਜਾ ਕੇ ਬਸ਼ੇਰੇ ਦੀ ਸੁਹਾਗੇ 'ਚ ਲੱਤ ਫਸ ਗਈ, ਸੱਟ ਲੱਗੀ ਉਹਦੇ।
ਹੂੰ ਹੂੰ ਹੂੰ
ਜਾਣੀ ਕਿ ਉਹ ਚੀਜ਼, ਇਹ ਸੱਚਾਈਆਂ ਨੇ ਸਾਰੀਆਂ ਗੱਲਾਂ, ਮੈਂ ਆਪ ਵੀ ਜਾਣੀ ਕਿ ਮੇਰੇ ਨਾਲ ਵੀ ਫੀਲ ਹੋਈਆਂ ਨੇ, ਮੈਂ ਦੇਖੀਆਂ ਨੇ ਇਹ ਚੀਜ਼ਾਂ।
ਜਾਨਵਰਾਂ ਨੂੰ ਪਿਆਰ ਕਰਦੇ ਹੋ, ਰੁੱਸਦੀ ਹੈ ਘੋੜੀ, ਨਖਰਾ ਕਰਦੀ ਹੈ ਫਿਰ ਕਦੀ ਕਦੀ?
ਬਿਲਕੁਲ, ਜਦੋਂ ਉਹਨੂੰ ਡਾਂਟ ਦਿੰਦੇ ਹਾਂ ਜੀ, ਉਹ ਜੇ ਆਪਾਂ ਉਹਨੂੰ ਕਹਿੰਦੇ ਹਾਂ ਵੀ ਲਗਾਮ ਪਾਉਣੀ ਹੈ ਜਾਂ ਹੋਰ ਜਿਵੇਂ ਜੁਗਣੀ ਹੋ ਗਈ, ਜੇ ਉਹਨੂੰ ਥੋੜ੍ਹਾ ਜਿਹਾ ਘੂਰ ਵੀ ਦਿੰਦੇ ਹਾਂ ਤਾਂ ਫਿਰ ਉਹ ਰੁੱਸਦਾ, ਇਹਨਾਂ ਦਾ ਬਣਦਾ ਵੀ ਆ ਰੁੱਸਣਾ ਫਿਰ।
ਹੂੰ ਹੂੰ ਫਾਰਮ ਤੇ ਬਾਈ ਹੋਰ ਜਾਨਵਰ ਕਿਹੜੇ ਕਿਹੜੇ ਆ, ਕੋਈ ਪੰਛੀ?
ਫਾਰਮ 'ਤੇ ਹੁਣ ਆਪਾਂ ਜਾਣੀ ਕਿ ਜਦੋਂ ਫਾਰਮ ਦੇ ਵਿੱਚ ਘੋੜੀਆਂ ਵੀਰੇ ਚਲੀਆਂ ਗਈਆਂ, ਉੱਥੇ ਤਾਂ ਆਪਾਂ ਕੁੱਕੜ, ਮੁਰਗੇ, ਕਬੂਤਰ, ਆਪਣੇ ਕੋਲ ਹੁਣ ਟੋਟੋਇਸ ਵੀ ਨੇ, ਕੱਛੂ ਕੁੰਮੇ, ਸਟੰਟ ਦੇ ਵੇਲੇ ਵੀ ਆਪਾਂ ਉਹਨਾਂ ਨੂੰ ਯੂਜ਼ ਕਰਦੇ ਹਾਂ।
ਹੂੰ ਹੂੰ ਹੂੰ
ਉਹ ਜਦੋਂ ਆਪਾਂ ਸਟੰਟ ਕਰਨ ਲੱਗਦੇ, ਜੇ ਉਹਨਾਂ ਨੂੰ ਆਹ ਤਿੰਨ ਉਂਗਲਾਂ 'ਤੇ ਰੱਖ ਲੈਂਦੇ ਹਾਂ ਵੀਰੇ, ਉਹਨੇ ਜਦੇ ਪੈਰ ਹਿਲਾਉਣ ਲੱਗ ਜਾਣੇ ਆ। ਜੇ ਤੁਸੀਂ ਰੱਖ ਲਓਗੇ, ਉਹ ਇੰਨੇ ਪੱਕੇ ਪੈਰ ਭੋਰਾ ਨਹੀਂ ਕੱਢਣਾ ਉਹਨਾਂ ਨੇ।
ਕੱਛੂ ਕੁੰਮੇ ਵੀ ਸਟੰਟ ਕਰਦੇ ਆ ਬਾਈ, ਤੁਹਾਡੇ ਤੋਂ ਸੁਣ ਰਹੇ ਆ।
ਹਾਂ ਬਿਲਕੁਲ ਜੀ, ਜਦੋਂ ਛਾਤੀ 'ਤੇ ਪੈਰ ਘੋੜੀ ਦਾ ਰੱਖ ਕੇ ਪਿੱਛੇ ਉਹਨੂੰ ਐਸ ਲੋਟ ਦੋ ਇਹ ਕੱਛੂ ਕੁੰਮੇ ਰੱਖ ਲੈਂਦੇ ਹਾਂ, ਉਹਨਾਂ ਨੇ ਦੋਨਾਂ ਨੇ ਪੈਰ ਹਿਲਾਉਣਾ।
ਹੂੰ
ਜੇ ਤੁਸੀਂ ਫੜ ਲਿਆ, ਉਹਨਾਂ ਜਮਾਂ ਮੂੰਹ ਹੀ ਨਹੀਂ ਕੱਢਣਾ ਵੀਰੇ, ਦੇਖ ਲਓ ਤੁਸੀਂ। ਉਹਨਾਂ ਨੂੰ ਵੀ ਜਾਣੀ ਕਿ ਉਹ ਮੇਰੇ ਨਾਲ ਉਹਨਾਂ ਦਾ ਵੀ ਇੰਨਾ ਪਿਆਰ ਪੈ ਗਿਆ, ਦੋ ਰੱਖੇ ਆਪਾਂ, ਉਹ ਜਦੋਂ ਐਸ ਲੋਟ ਰੱਖ ਲੈਂਦੇ ਹਾਂ। ਹੋਰ ਵੀ ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਉਹਨਾਂ ਨੂੰ ਪਤਾ ਵੀ ਵੀਡੀਓ ਇਹ ਪਾਉਂਦਾ ਜਾਂ ਰੱਖਦਾ ਇਹ ਆ, ਅਤੇ ਬਹੁਤ ਕਮੈਂਟ ਵੀ ਆਉਂਦੇ ਆ ਜੀ ਵੀ ਵੀਰੇ ਬੈਨ ਨੇ ਹੈ ਨਾ, ਵੀ ਤੁਹਾਨੂੰ ਪੁਲਿਸ ਲੈ ਜੂ ਜਾਂ ਇੱਦਾਂ ਹੋ ਜੂਗੀ, ਪਰ ਮੈਂ ਤਾਂ ਇੱਕ ਗੱਲ ਕਹਿਣਾ ਜੀ, ਆਪਾਂ ਉਹਨਾਂ ਨੂੰ ਸੁਰੱਖਿਆ ਦਈਏ।
ਹੂੰ।